ਸਤਿ ਸ਼੍ਰੀ ਅਕਾਲ ਜੀ। ਅਸੀਂ ਨੌਕਰੀ ਦੇ ਰਹੇ ਹਾਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਸਾਡੀ UK based company ਦੇ ਵਿੱਚ। ਇਸ ਜੌਬ ਦੀਆਂ ਕੀ ਕੀ ਰਿਕੁਆਇਰਮੈਂਟਸ ਨੇ, ਕੀ ਕੀ ਸਾਡੇ ਵੱਲੋਂ ਆਫਰ ਕੀਤਾ ਜਾ ਰਿਹਾ ਹੈ, ਇਹਦੀ ਜਾਣਕਾਰੀ ਵਾਸਤੇ ਇਹ ਵੀਡੀਓ ਪੂਰੀ ਦੇਖਿਓ ਤੇ ਅੱਗੇ ਸ਼ੇਅਰ ਕਰ ਦਿਓ ਜਿਸ ਕਿਸੇ ਬੰਦੇ ਨੂੰ ਇਸ ਚੀਜ਼ ਦੀ ਲੋੜ ਹੋਵੇ। ਸੋ ਸਭ ਤੋਂ ਪਹਿਲਾਂ ਜਿਹੜੀ ਰਿਕੁਆਇਰਮੈਂਟ ਸਾਨੂੰ ਉਸ ਕੈਂਡੀਡੇਟ ਵੱਲੋਂ ਚਾਹੀਦੀਆਂ ਨੇ ਜੌਬ ਲਈ, ਉਹ ਇਹ ਹੈ ਕਿ ਉਹ ਚੰਗੀ ਇੰਗਲਿਸ਼ ਬੋਲਦਾ ਹੋਵੇ, ਪੜ੍ਹਦਾ ਹੋਵੇ ਤੇ ਲਿਖਦਾ ਹੋਵੇ। ਇਸ ਤੋਂ ਇਲਾਵਾ ਉਹਨੂੰ CRM ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਯੂਜ਼ ਕਰਨਾ ਆਉਂਦਾ ਹੋਵੇ, ਡਿਸਪਲਿਨਡ ਹੋਵੇ, ਪ੍ਰੋਫੈਸ਼ਨਲ ਹੋਵੇ, ਕਿਸੇ ਕੰਪਨੀ ਦੇ ਵਿੱਚ ਕਿਵੇਂ ਕੰਮ ਕਰਨਾ ਹੈ, ਕਿਵੇਂ ਬਿਹੇਵ ਕਰਨਾ ਹੈ, ਉਹ ਸਾਰਾ ਉਹਨੂੰ ਆਉਂਦਾ ਹੋਵੇ। ਉਹ ਲੋਕ ਸੰਪਰਕ ਨਾ ਕਰਨ ਜਿਨ੍ਹਾਂ ਨੂੰ ਬੇਸਿਕ ਕਾਮਨ ਸੈਂਸ ਨਹੀਂ ਹੈਗੀ, ਇੰਟਰੋਡਕਸ਼ਨ ਵੀ ਨਹੀਂ ਦੇਣੀ ਆਉਂਦੀ, ਜਿਨ੍ਹਾਂ ਕੋਲੇ CV ਵੀ ਨਹੀਂ ਹੈਗੇ। ਸੇਲਸ ਦਾ, ਕਸਟਮਰ ਸਰਵਿਸ ਦਾ ਉਹਨੂੰ ਪਤਾ ਹੋਵੇ। ਜੇ ਪ੍ਰੀਵੀਅਸ ਕਿਸੇ ਦਾ ਐਕਸਪੀਰੀਅੰਸ ਹੈਗਾ ਸੇਲਸ ਦੇ ਵਿੱਚ, ਕਸਟਮਰ ਸਰਵਿਸ ਦੇ ਵਿੱਚ, ਉਹ ਬੰਦੇ ਨੂੰ ਅਸੀਂ ਪ੍ਰੈਫਰ ਕਰਾਂਗੇ, ਪਹਿਲ ਦਵਾਂਗੇ। ਘੱਟੋ ਘੱਟ 1 ਸਾਲ ਦਾ ਬਾਉਂਡ ਕੰਟਰੈਕਟ ਇਸ ਜੌਬ ਦਾ ਹੋਊਗਾ। ਸੋ 1 ਸਾਲ ਤੋਂ ਪਹਿਲਾਂ ਤੁਸੀਂ ਜੌਬ ਨਹੀਂ ਛੱਡ ਸਕਦੇ। ਸੋ ਉਹੀ ਬੰਦੇ ਕੰਟੈਕਟ ਕਰਨ ਜੋ ਇਸ ਜੌਬ ਨੂੰ ਲੈ ਕੇ ਸੀਰੀਅਸ ਨੇ। ਜੇ ਤੁਹਾਡਾ ਕੋਈ ਪਲਾਨ ਆ ਕਿ ਕੱਲ੍ਹ ਨੂੰ ਤੁਸੀਂ ਬਾਹਰ ਜਾਣਾ ਹੈ, ਫਾਈਲ ਲਾਈ ਹੋਈ ਆ, ਜਾਂ ਕੱਲ੍ਹ ਨੂੰ ਕਿਸੇ ਸਰਕਾਰੀ ਪੇਪਰ ਦੀ ਤਿਆਰੀ ਕਰ ਰਹੇ ਆ, ਕਿਤੇ ਹੋਰ ਤੁਸੀਂ ਲੱਤ ਫਸਾਈ ਹੋਈ ਆ, ਸੋ ਉਹ ਬੰਦੇ ਸੰਪਰਕ ਨਾ ਕਰਨ। ਸਿਰਫ ਤੇ ਸਿਰਫ ਜਿਹੜੇ ਜੈਨੂਅਨਲੀ ਜੌਬ ਕਰਨਾ ਚਾਹੁੰਦੇ ਆ ਸੰਪਰਕ ਕਰਨ, ਕਿਉਂਕਿ 1 ਸਾਲ ਦਾ ਬਾਉਂਡ ਕੰਟਰੈਕਟ ਹੋਊਗਾ। ਜੇ ਤੁਸੀਂ ਕੰਟਰੈਕਟ ਤੋੜਦੇ ਆ ਤਾਂ ਤੁਹਾਡੇ ਤੇ ਲੀਗਲ ਕਾਰਵਾਈ ਕੀਤੀ ਜਾਊਗੀ। ਜੌਬ ਜਿਹੜੀ ਹੈ ਉਹ ਵਰਕ ਫਰੋਮ ਹੋਮ ਹੈ, ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਆਰਾਮ ਨਾਲ ਕਰ ਸਕਦੇ ਹੋ। ਘਰ ਤੋਂ ਕੰਮ ਕਰਨ ਵਾਸਤੇ ਤੁਹਾਡੇ ਕੋਲੇ ਬੇਸਿਕ ਰਿਕੁਆਇਰਮੈਂਟ ਹੋਣੀ ਚਾਹੀਦੀ ਆ। ਤੁਹਾਡਾ ਆਪਣਾ ਲੈਪਟਾਪ, ਵਾਈਫਾਈ ਤੇ ਸੈਪਰੇਟ ਰੂਮ ਹੋਣਾ ਚਾਹੀਦਾ ਹੈ ਜਿਸ ਡੈਸਕ ਦੇ ਉੱਤੇ ਬੈਠ ਕੇ ਤੁਸੀਂ ਕੰਮ ਕਰੋਗੇ। ਅਕਾਊਂਟੇਬਿਲਿਟੀ ਵਾਸਤੇ ਸਾਡੀ ਕੰਪਨੀ ਵੱਲੋਂ CCTV camera ਵੀ ਤੁਹਾਨੂੰ ਦਿੱਤਾ ਜਾਊਗਾ, ਜਿਹੜਾ ਸ਼ਿਫਟ ਟਾਈਮਿੰਗ ਦੇ ਦੌਰਾਨ ਔਨ ਰਹੂਗਾ ਤੇ ਆਡੀਓ ਵਿਜ਼ੂਅਲ ਰਿਕਾਰਡਿੰਗ ਉਹਦੇ ਤੇ ਚੱਲਦੀ ਹੋਊਗੀ। ਪੰਜਾਬ ਦੇ ਸ਼ਾਮ ਦੇ 3 ਤੋਂ 12 ਜੌਬ ਦੀ ਟਾਈਮਿੰਗ ਹੋਊਗੀ ਤੇ ਕੋਈ ਵੀ ਸਟੂਡੈਂਟ ਅਪਲਾਈ ਨਾ ਕਰੇ ਇਸ ਜੌਬ ਨੂੰ, ਕਿਉਂਕਿ ਜਿਹੜੇ ਸਟੂਡੈਂਟ ਪੜ੍ਹ ਰਹੇ ਆ ਉਹ ਆਪਣਾ ਫੋਕਸ ਨਹੀਂ ਕਰ ਪਾਉਣਗੇ, ਕਿਉਂਕਿ ਇਹ ਫੁੱਲ ਟਾਈਮ ਜੌਬ ਆ। ਜੇ ਕੋਈ ਬੰਦਾ ਕਾਲਜ ਨਹੀਂ ਜਾ ਰਿਹਾ, ਓਪਨ ਸਟੱਡੀ ਕਰ ਰਿਹਾ ਹੈ ਜਾਂ ਸਿਰਫ ਪੇਪਰ ਦੇਣ ਹੀ ਜਾਂਦੇ ਆ, ਕਾਲਜ ਵਿਹਲੇ ਫਿਰਦੇ ਆ, ਉਹ ਬੰਦੇ ਅਪਲਾਈ ਕਰ ਸਕਦੇ ਆ, ਕੋਈ ਦਿੱਕਤ ਨਹੀਂ ਹੈਗੀ। ਜੇ ਕੋਈ ਬੰਦਾ ਆਲਰੇਡੀ ਜੌਬ ਕਰ ਰਿਹਾ ਹੈ ਤੇ ਪਾਰਟ ਟਾਈਮ ਇਹ ਜੌਬ ਭਾਲਦਾ ਹੈ, ਤਾਂ ਉਹ ਵੀ ਬੰਦਾ ਅਪਲਾਈ ਨਾ ਕਰੇ। ਇਸ ਤੋਂ ਇਲਾਵਾ ਜੌਬ ਦੇ ਵਿੱਚ ਆਫਰ ਕੀ ਕੀਤਾ ਜਾਊਗਾ? ਸੋ ਚੰਗੀ ਗੁੱਡ ਪੇ, ਕੰਪੀਟੀਟਿਵ ਰੇਟਸ ਤੁਹਾਨੂੰ ਪੇ ਕੀਤੇ ਜਾਣਗੇ ਤੇ ਵਰਕ ਫਰੋਮ ਹੋਮ ਜੌਬ ਹੋਊਗੀ। ਆਬਵੀਅਸਲੀ ਗੱਲ ਆ, ਤੁਹਾਡਾ ਆਫਿਸ ਕਿਤੇ ਨਹੀਂ ਜਾਣਾ ਪਊਗਾ, ਕਿਰਾਇਆ ਬਚੂਗਾ, ਰੋਟੀ ਪਾਣੀ ਦਾ ਖਰਚਾ, 100 ਝੰਜਟ ਤੁਹਾਡੇ ਬਚਣਗੇ। ਆਪਣੇ ਘਰ ਦੇ ਕੰਫਰਟ ਤੋਂ ਤੁਸੀਂ ਕੰਮ ਕਰ ਸਕਦੇ ਹੋਵੋਗੇ ਤੇ ਟ੍ਰੇਨਿੰਗ ਪ੍ਰੋਵਾਈਡ ਕੀਤੀ ਜਾਊਗੀ। ਇਹਦੇ ਵਿੱਚ 2 ਹਫ਼ਤੇ ਤੋਂ ਲੈ ਕੇ 4 ਹਫ਼ਤੇ ਤੱਕ ਦੀ ਟ੍ਰੇਨਿੰਗ ਹੁੰਦੀ ਹੈ। ਜੇ ਤੁਸੀਂ ਟ੍ਰੇਨਿੰਗ ਪਾਸ ਨਹੀਂ ਕਰਦੇ ਤਾਂ ਤੁਹਾਨੂੰ ਜੌਬ ਤੋਂ ਕੱਢ ਦਿੱਤਾ ਜਾਊਗਾ। ਸੋ ਇਸ ਤੋਂ ਇਲਾਵਾ ਕਿਸੇ UK company ਦੇ ਵਿੱਚ ਐਕਸਪੀਰੀਅੰਸ ਤੁਹਾਡਾ ਬਣੂਗਾ। ਕੱਲ੍ਹ ਨੂੰ ਜੇ ਤੁਸੀਂ ਕਿਤੇ ਹੋਰ ਵੀ ਜਾਂਦੇ ਹੋ ਇੰਡਸਟਰੀ ਦੇ ਵਿੱਚ, ਜਾਂ ਕੱਲ੍ਹ ਨੂੰ ਫਿਰ ਤੁਸੀਂ ਉਸ 1 ਸਾਲ ਦੇ ਕੰਟਰੈਕਟ ਨੂੰ ਪੂਰਾ ਕਰਨ ਤੋਂ ਬਾਅਦ ਫੋਰਨ ਦੇ ਵਿੱਚ ਵੀ ਆਉਣਾ ਹੈ, ਕਿਸੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਵਿੱਚ ਜਾਣਾ ਹੈ, ਤਾਂ ਉਹ ਐਕਸਪੀਰੀਅੰਸ ਤੁਸੀਂ ਸ਼ੋਅ ਕਰਦੇ ਹੋਵੋਗੇ। ਇਹ ਉਹਨਾਂ ਮੁੰਡੇ ਕੁੜੀਆਂ ਲਈ ਸੁਨਹਿਰੀ ਮੌਕਾ ਹੈ ਜੋ ਆਪਣੀ ਜ਼ਿੰਦਗੀ ਬਣਾਉਣਾ ਚਾਹੁੰਦੇ ਆ ਤੇ ਸੀਰੀਅਸ ਹੋ ਕੇ ਆਪਣੇ ਕਰੀਅਰ ਤੇ ਫੋਕਸ ਕਰਨਾ ਚਾਹੁੰਦੇ ਆ। ਸਾਡੀ ਟੀਮ ਵੱਲੋਂ ਤੁਹਾਡਾ CV shortlist ਕਰਕੇ ਤੁਹਾਨੂੰ ਈਮੇਲ ਭੇਜੀ ਜਾਊਗੀ ਕਿ ਤੁਹਾਨੂੰ ਇੰਟਰਵਿਊ ਲਈ ਸੱਦ ਲਿਆ ਗਿਆ। ਸੋ ਇੰਟਰਵਿਊ ਆਨਲਾਈਨ ਹੋਊਗਾ। ਜੇ ਤੁਸੀਂ ਇੰਟਰਵਿਊ ਦੇ ਵਿੱਚ ਸਿਲੈਕਟ ਹੋ ਜਾਂਦੇ ਹੋ ਤਾਂ ਅੱਗੇ ਸਟੈਪ ਵਾਸਤੇ ਤੁਹਾਨੂੰ ਟੀਮ ਵੱਲੋਂ ਕੰਟੈਕਟ ਕੀਤਾ ਜਾਊਗਾ। ਸੋ ਪੰਜਾਬ ਦੇ ਵਿੱਚ ਐਗਰੀਮੈਂਟ ਹੋਊਗਾ ਫੁੱਲ ਐਂਡ ਫਾਈਨਲ, ਜਿਹੜਾ ਤੁਸੀਂ ਸਾਈਨ ਕਰੋਗੇ ਤੁਹਾਡੇ ਵੋਟਰ ਆਈਡੀ ਕਾਰਡ, ਤੁਹਾਡਾ ਆਧਾਰ ਕਾਰਡ, ਪਾਸਪੋਰਟ ਤੇ ਪੈਨ ਕਾਰਡ ਦੀ ਕਾਪੀਜ਼ ਲਈਆਂ ਜਾਣਗੀਆਂ। ਬਕਾਇਦਾ ਕੋਰਟ ਦੇ ਵਿੱਚ ਐਗਰੀਮੈਂਟ ਸਾਈਨ ਹੋਊਗਾ ਤੇ ਪੁਲਿਸ ਵੈਰੀਫਿਕੇਸ਼ਨ ਤੁਹਾਡੇ ਤੋਂ ਲਈ ਜਾਊਗੀ ਕਿ ਤੁਹਾਡੇ ਉੱਤੇ ਕੋਈ ਕ੍ਰਿਮੀਨਲ ਚਾਰਜੇਸ ਨਹੀਂ ਹੈਗਾ, ਤੁਸੀਂ ਕਲੀਨ ਕਰੈਕਟਰ ਦੇ ਬੰਦੇ ਹੋ। ਸੋ ਇਸ ਤੋਂ ਬਾਅਦ ਫਿਰ ਤੁਹਾਨੂੰ ਜੌਬ ਦੇ ਦਿੱਤੀ ਜਾਊਗੀ ਤੇ ਤੁਸੀਂ ਸਾਡੇ ਨਾਲ ਫਿਰ ਕੰਟੀਨਿਊ ਕਰੋਗੇ। ਇਹ ਜੌਬ ਕੋਈ ਵੀ ਮੁੰਡਾ ਕੁੜੀ ਅਪਲਾਈ ਕਰ ਸਕਦਾ ਹੈ। ਸਾਨੂੰ 2 ਤੋਂ 3 ਕੁੜੀਆਂ ਦੀ ਲੋੜ ਹੈ ਤੇ 1 ਤੋਂ 2 ਮੁੰਡੇ ਦੀ ਵੈਕੈਂਸੀ ਸਾਡੇ ਕੋਲੇ ਅਵੇਲੇਬਲ ਆ। ਸੋ ਇਸ ਜੌਬ ਨੂੰ ਅਪਲਾਈ ਕਰਨ ਵਾਸਤੇ ਕੋਈ ਵੀ ਏਜ ਗੈਪ ਨਹੀਂ ਹੈਗਾ, ਬਸ ਸਿਰਫ ਤੁਸੀਂ 18 ਸਾਲ ਤੋਂ ਉੱਤੇ ਦੇ ਹੋਣੇ ਚਾਹੀਦੇ ਹੋ। ਇਸ ਜੌਬ ਨੂੰ ਅਪਲਾਈ ਕਰਨ ਵਾਸਤੇ ਤੁਸੀਂ ਕੀ ਕਰਨਾ ਹੈ? ਆਪਣਾ ਸੀਵੀ, ਰੈਜ਼ਿਊਮੇ ਪ੍ਰੋਪਰਲੀ ਪ੍ਰੋਫੈਸ਼ਨਲੀ ਤਿਆਰ ਕਰਕੇ ਅਪ ਟੂ ਡੇਟ ਸੀਵੀ ਤੁਸੀਂ ਸਾਡੀ ਈਮੇਲ ਆਈਡੀ gabhruinuk@icloud.com ਦੇ ਉੱਤੇ ਸੈਂਡ ਕਰਨਾ ਹੈ। ਇਹ ਸਾਡੀ ਛੋਟੀ ਜੀ ਕੋਸ਼ਿਸ਼ ਆ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ। ਉਮੀਦ ਕਰਦਾ ਭਵਿੱਖ ਦੇ ਵਿੱਚ ਅਸੀਂ ਹੋਰ ਵੀ ਇਹੋ ਜਿਹੀਆਂ ਆਪਸ਼ਨਸ ਲੈ ਕੇ ਆਵਾਂਗੇ ਤਾਂ ਕਿ ਪੰਜਾਬ ਦੇ ਨੌਜਵਾਨਾਂ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।